ਡੱਲੇਵਾਲ ਸਾਹਿਬ, ਮੀਟਿੰਗ ਦਾ ਸੱਦਾ ਆਇਆ ਕੇਂਦਰ ਸਰਕਾਰ ਦੇ ਵੱਲੋਂ, ਦੂਸਰੀ ਵਾਰ ਇਹ ਸੱਦਾ ਆਇਆ, ਤੁਹਾਡੀ ਕੀ ਤਿਆਰੀ ਹੈਗੀ ਆ?
ਦੇਖੋ, ਜਦੋਂ ਵੀ ਸਰਕਾਰ ਸਾਨੂੰ ਸੱਦਾ ਦੇਊਗੀ ਗੱਲਬਾਤ ਲਈ, ਅਸੀਂ ਕਦੇ ਗੱਲਬਾਤ ਤੋਂ ਨਹੀਂ ਪਿੱਛੇ ਹਟਾਂਗੇ। ਸਾਨੂੰ ਸਾਡਾ ਕਿਸਾਨ, ਅਸੀਂ ਗੱਲਬਾਤ ਦੇ ਵਿੱਚ ਵੀ ਟੇਬਲ ਤੇ ਵੀ ਮਜ਼ਬੂਤ ਆ। ਅਸੀਂ ਆਪਦਾ ਅਗਰ ਅੰਦੋਲਨ ਕਰਦੇ ਹਾਂ ਤਾਂ ਅੰਦੋਲਨ ਵੀ ਕਰਨ ਦਾ ਸਾਡਾ ਪਰਪਸ ਇੱਕੋ ਹੀ ਹੁੰਦਾ ਕਿ ਅਸੀਂ ਆਪਦੀ ਗੌਰਮੈਂਟ ਨੂੰ ਆਪਦੀਆਂ ਮੰਗਾਂ ਮਨਾਉਣੀਆਂ ਨੇ। ਮੰਗਾਂ ਮਨਾਉਣੀਆਂ ਤੇ ਜੇ ਡਿਸਕਸ ਹੋਣੀ ਹੈ, ਸਰਕਾਰ ਸਾਡੇ ਨਾਲ ਬਹਿ ਕੇ ਚਰਚਾ ਕਰਨਾ ਚਾਹੀਦੀ, ਅਸੀਂ ਪਿੱਛੇ ਕਿਵੇਂ ਹਟਾਂਗੇ? ਇਹਦਾ ਕੋਈ ਮਤਲਬ ਨਹੀਂਗਾ।
ਜੀ
ਅਸੀਂ ਸਾਡੇ ਦਰਵਾਜ਼ੇ ਹਰ ਵਕਤ ਗੱਲਬਾਤ ਲਈ ਖੁੱਲੇ ਆ। ਅਗਰ ਸਰਕਾਰ ਨੇ ਸੱਦਾ ਦਿੱਤਾ ਹੈ ਸਾਨੂੰ, ਆਇਆ ਸਾਨੂੰ ਸੱਦਾ, ਰਾਤ ਤੋਂ ਸਾਨੂੰ ਮਿਲਿਆ ਹੈ ਉਹਨਾਂ ਦਾ ਸੱਦਾ ਪੱਤਰ, ਉਹਦੇ ਮੁਤਾਬਿਕ ਸਾਡੀ ਤਿਆਰੀ ਹੈ, ਅਸੀਂ ਗੱਲਬਾਤ ਲਈ ਜਾਵਾਂਗੇ। ਲੇਕਿਨ ਸਾਡੀ ਜਿਹੜੀ 13 ਦੀ ਤਿਆਰੀ ਹੈ, ਉਹਦੇ ਵਿੱਚ ਸਾਡੀ ਕੋਈ ਢਿੱਲ ਨਹੀਂ ਹੈ।
ਜੀ।
ਉਹਦੇ ਵਾਸਤੇ ਅਸੀਂ ਜਿਉਂ ਦੀ ਤਿਉਂ ਮਤਲਬ ਉਸੇ ਤਰ੍ਹਾਂ ਮਜ਼ਬੂਤੀ ਨਾਲ ਤਿਆਰੀ ਕਰ ਰਹੇ ਹਾਂ। ਅਸੀਂ ਸਾਡੇ ਲੋਕ ਹੌਲੀ ਹੌਲੀ ਮਤਲਬ ਘਰਾਂ ਦੇ ਵਿੱਚੋਂ ਜਿਵੇਂ ਜਿਵੇਂ ਦੂਰੀਆਂ ਨੇ, ਕੋਈ ਕਿੰਨੀ ਦੂਰ ਆ, ਕੋਈ ਕਿੰਨੀ ਦੂਰ ਹੈ, ਉਹ ਅਸੀਂ 13 ਤਰੀਕ ਤੋਂ ਪਹਿਲਾਂ ਪਹਿਲਾਂ ਮਤਲਬ ਨੇੜੇ ਆਵਾਂਗੇ ਮੋਰਚੇ ਦੇ।
ਜੀ।
ਅਗਰ ਸਰਕਾਰ ਸਾਡੀ ਗੱਲ ਮੰਨਦੀ ਹੈ ਬਹਿ ਕੇ, ਤਾਂ ਸਾਨੂੰ ਕੋਈ ਦਿੱਕਤ ਨਹੀਂ। ਫਿਰ ਅਸੀਂ ਉੱਥੋਂ ਮਤਲਬ ਜ਼ਰੂਰੀ ਤਾਂ ਨਹੀਂ ਦਿੱਲੀ ਜਾ ਕੇ ਅਸੀਂ ਵਾਪਸ ਮੁੜਨਾ। ਸਰਕਾਰ ਨੇ ਸਾਡੀਆਂ ਮੰਗਾਂ ਮੰਨ ਲਈਆਂ, ਅਸੀਂ ਉੱਥੋਂ ਵਾਪਸ ਮਤਲਬ ਮੂਵਮੈਂਟ ਕਰ ਲਾਂਗੇ ਅੱਗੇ।
ਜੀ। ਤੇ ਕੋਈ ਆਸ ਹੈਗੀ ਆ ਵੀ ਕੇਂਦਰ ਸਰਕਾਰ ਜਦੋਂ ਪਹਿਲੇ ਗੇੜ ਦੇ ਵਿੱਚ ਵੀ ਗੱਲਬਾਤ ਹੋਈ ਆ, ਕੁਝ ਗੱਲਾਂ ਤੇ ਸਹਿਮਤੀ ਬਣੀ ਆ, ਤਾਂ ਹੁਣ ਕਿਹੜੀਆਂ ਗੱਲਾਂ ਦਾ ਰੇੜਕਾ ਬਾਕੀ ਰਹਿ ਗਿਆ ਜਿਸ ਤੇ ਸਹਿਮਤੀ ਬਣਨੀ ਅਜੇ ਬਾਕੀ ਆ?
ਦੇਖੋ, MSP ਦੀ ਗਰੰਟੀ ਦਾ ਕਾਨੂੰਨ ਲੈਣਾ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣੀ ਹੈ, ਕਿਸਾਨਾਂ ਦੀ ਕਰਜ਼ ਮੁਕਤੀ ਦੀ ਗੱਲ ਹੋਣੀ ਹੈ। ਇਹ ਰਹਿੰਦੀਆਂ ਨੇ ਗੱਲਾਂ ਸਾਰੀਆਂ। ਹਜੇ ਬਹੁਤ ਸਾਰੇ ਇਸ਼ੂ ਪਏ ਨੇ ਜਿਨ੍ਹਾਂ ਦੇ ਉੱਤੇ ਮਤਲਬ ਸਰਕਾਰ ਨੇ ਗੱਲਬਾਤ ਕਰਨੀ ਹੈ। ਇੰਪੋਰਟ ਡਿਊਟੀ ਉਸ ਦਿਨ ਸਰਕਾਰ ਕਹੇਗੀ ਕਿ ਵੀ ਅਸੀਂ ਕੋਈ ਕਿਸੇ ਤਰ੍ਹਾਂ ਦੀ ਮਤਲਬ ਕਿਸੇ ਵੀ ਖੇਤੀ ਉਤਪਾਦ ਤੋਂ ਇੰਪੋਰਟ ਡਿਊਟੀ ਨਹੀਂ ਘਟਾਵਾਂਗੇ, ਤਾਂ ਉਹਨਾਂ ਦਾ ਕੀ ਭਰੋਸਾ ਦਿੰਦੇ ਨੇ, ਇਹ ਗੱਲਾਂ ਕਾਫੀ ਸਾਰੀਆਂ ਨੇ। ਬਾਕੀ ਇਹਦੇ ਸਰਕਾਰ ਨਾਲ ਸਾਡੀ ਗੱਲਬਾਤ ਭਾਵੇਂ ਉਹਦੇ ਹੋਈ ਹੈ, ਜਿੰਨੀਆਂ ਮੰਗਾਂ ਤੇ ਉਹਦੇ ਸਹਿਮਤੀ ਬਣਾਈ ਹੈ, ਸਰਕਾਰ ਨੇ ਸਾਨੂੰ ਕਿਹਾ ਵੀ ਆਹ ਅਸੀਂ ਕਰਦੇ ਹਾਂ, ਤਾਂ ਸਾਡੀ ਤਾਂ ਸਹਿਮਤੀ ਉਦੋਂ ਹੋਣੀ ਹੈ ਨਾ ਜਦੋਂ ਪੂਰੀਆਂ ਸਾਰੀਆਂ ਮੰਗਾਂ ਮੰਨੀਆਂ ਜਾਂਦੀਆਂ। ਲੇਕਿਨ ਸਰਕਾਰ ਉਹਦੇ ਤੇ ਸਾਨੂੰ ਅੱਜ ਕੀ ਰਿਸਪੌਂਸ ਦਿੰਦੀ ਹੈ, ਉਹ ਵੀ ਅੱਜ ਦੀ ਮੀਟਿੰਗ ਦੇ ਵਿੱਚੋਂ ਨਿਕਲਣਾ ਕਿ ਕੀ ਕਹਿੰਦੀ ਹੈ ਸਰਕਾਰ।
ਜੀ। ਡੱਲੇਵਾਲ ਸਾਹਿਬ, ਜਿਵੇਂ ਤੁਹਾਨੂੰ ਸੱਦਾ ਆਇਆ ਜਾਂ ਸਰਵਣ ਸਿੰਘ ਪੰਧੇਰ ਹੋਰਾਂ ਨੂੰ ਸੱਦਾ ਆਇਆ, ਜਥੇਬੰਦੀਆਂ ਤੁਹਾਡੇ ਨਾਲ ਹੋਰ ਵੀ ਬਹੁਤ ਆ, ਤੁਹਾਨੂੰ ਲੱਗਦਾ ਕਿ ਬਾਕੀ ਜਥੇਬੰਦੀਆਂ ਇਸ ਚੀਜ਼ ਦਾ ਇਤਰਾਜ਼ ਜਤਾ ਸਕਦੀਆਂ ਕਿ ਪੰਜਾਬ ਦੇ ਸਿਰਫ ਦੋ ਕਿਸਾਨ ਆਗੂ ਨੂੰ ਹੀ ਸੱਦਾ ਆਇਆ?
ਨਹੀਂ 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 ਨਹੀਂ, ਮੈਂ ਦੱਸਦਾ, ਜਥੇਬੰਦੀਆਂ ਇਤਰਾਜ਼ ਨਹੀਂ ਜਤਾਉਂਦੀਆਂ। ਕਿਉਂ ਨਹੀਂ ਜਤਾਉਂਦੀਆਂ? ਕਿਉਂਕਿ ਅਸੀਂ ਬੜਾ ਸਮਝਦਾਰੀ ਨਾਲ ਚੱਲ ਰਹੇ ਸੀ, ਫੋਰਮ ਬਣੇ ਹੋਏ ਆ।
ਜੀ।
ਸਾਡੇ ਫੋਰਮਾਂ ਦੀਆਂ ਮਤਲਬ ਚਰਚਾਵਾਂ ਹੋ ਕੇ ਅਸੀਂ ਬੰਦੇ ਸਿਲੈਕਟ ਕਰਦੇ ਹਾਂ, ਅਸੀਂ ਜਥੇਬੰਦੀ ਵੱਲੋਂ ਨਹੀਂ ਜਾ ਰਹੇ, ਮੈਂ ਇਹ ਕਲੀਅਰ ਕਰਾਂ।
ਜੀ।
ਜਿਹੜੇ ਵੀ ਬੰਦੇ ਸੱਦਾ ਤਾਂ ਚਲੋ ਕਿਸੇ ਦੇ ਨਾਂ ਤੇ ਭੇਜਤਾ ਸੱਦਾ, ਇਹ ਨੋਟ ਕਰੋ, ਡੱਲੇਵਾਲ ਦੇ ਨਾਂ ਤੇ ਨਹੀਂ ਗਾ ਸੱਦਾ, ਉੱਪਰ ਲਿਖਿਆ ਹੈ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ
ਜੀ।
ਔਰ ਕਿਸਾਨ ਮਜ਼ਦੂਰ ਮੋਰਚਾ, ਇਹ ਲਿਖਿਆ ਹੈ।
ਜੀ।
ਹਾਂ, ਉਹਨੂੰ ਮਤਲਬ ਕਲੈਰਿਟੀ ਕਰਨ ਲਈ ਉਹਨਾਂ ਨੇ ਜੇ ਨਾਂ ਲਿਖਤਾ ਵਿੱਚ ਤਾਂ ਚਲੋ ਇਹ ਸਰਕਾਰ ਦੀ ਮਰਜ਼ੀ ਹੈ, ਲਿਖ ਦੇਵੇ, ਲੇਕਿਨ ਸੱਦਾ ਸਾਨੂੰ ਜਾਂ ਸਰਵਣ ਪੰਧੇਰ ਨੂੰ ਨਹੀਂ ਹੈ, ਸੱਦਾ ਸੰਯੁਕਤ ਕਿਸਾਨ ਮੋਰਚੇ ਨੂੰ ਹੈ ਤੇ ਸੱਦਾ ਮਤਲਬ KMM ਨੂੰ ਹੈ।
ਜੀ।
ਇਹ ਹੈ।
ਜੀ। ਡੱਲੇਵਾਲ ਸਾਹਿਬ, ਇੱਕ ਪਾਸੇ ਮੀਟਿੰਗਾਂ ਦਾ ਦੌਰ ਜਾਰੀ ਆ, ਸੱਦਾ ਤੁਹਾਨੂੰ ਆਇਆ, ਦੂਸਰੇ ਪਾਸੇ ਹਰਿਆਣੇ ਦੇ ਵਿੱਚ ਪ੍ਰਸ਼ਾਸਨ ਵੀ ਤਿਆਰੀਆਂ ਫੁੱਲ ਵਿੱਢੀ ਬੈਠਾ, ਉੱਥੇ ਨਹਿਰਾਂ ਜਿਹੜੀਆਂ ਉਹਦੇ ਵਿੱਚ ਪਾਣੀ ਛੱਡ ਦਿੱਤਾ, ਸੀਮੈਂਟ ਦੀਆਂ ਕੰਧਾਂ ਕੱਢਤੀਆਂ, ਫਿਰ ਇਹ ਦੋਨੇ ਚੀਜ਼ਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਇਹਦੇ 'ਚ ਇਹ ਲੱਗਦਾ ਜਿਸ ਤਰ੍ਹਾਂ ਦੀ ਸਰਕਾਰ ਇਹ ਜੀ ਮਤਲਬ ਬਾਰਡਰਾਂ ਦੇ ਉੱਤੇ ਹਰਕਤ ਕਰ ਰਹੀ ਹੈ, ਮੈਨੂੰ ਲੱਗਦਾ ਜੇ ਸਰਕਾਰ ਸੀਰੀਅਸ ਹੋਵੇ ਤੇ ਸਾਡੇ ਅਸੀਂ ਇਹਨਾਂ ਦੀਆਂ ਮੰਗਾਂ ਮੰਨ ਹੀ ਲੈਣੀਆਂ ਹੈ, ਫਿਰ ਤਾਂ ਕੰਧਾਂ ਕਰਨ ਦੀ ਲੋੜ ਹੀ ਨਹੀਂ ਹੈ ਕੋਈ।
ਜੀ।
ਸਰਕਾਰ ਦੀ ਨੀਅਤ ਹਜੇ ਇਹਨਾਂ ਮਸਲਿਆਂ ਨੂੰ ਹੱਲ ਕਰਨ ਲਈ ਸੀਰੀਅਸ ਸਾਨੂੰ ਲੱਗਦਾ ਹਜੇ ਨਹੀਂ ਗੀ।
ਜੀ।
ਇਹਦੇ ਤੋਂ ਸਰਕਾਰ ਨੂੰ ਇਹ ਹੈ ਕਿ ਵੀ ਮਤਲਬ ਜਦੋਂ ਸਾਡੀ ਗੱਲ ਟੁੱਟਣੀ ਹੈ ਫਿਰ ਇਹਨਾਂ ਨੇ ਅੱਗੇ ਮੂਵਮੈਂਟ ਕਰਨੀ ਹੈ। ਤਾਂ ਪਰ ਗੱਲ ਇਹ ਹੈ ਨਾਲ ਤੁਸੀਂ ਇਹਦੇ ਨਾਲੋਂ ਵੀ ਕਹਾਂ, ਸਰਕਾਰ ਇਹ ਕਹਿ ਸਕਦੀ ਹੈ ਵੀ ਅਸੀਂ ਤਾਂ ਆਪਦੀ ਤਿਆਰੀ ਕਰਦੇ ਹਾਂ, ਅਸੀਂ ਤਾਂ ਗੱਲਬਾਤ ਲਈ ਸੀਰੀਅਸ ਹਾਂ, ਅਸੀਂ ਜੇ ਨਾ ਸੀਰੀਅਸ ਹੋਈਏ ਤਾਂ ਅਸੀਂ ਬਾਰ-ਬਾਰ ਮੰਤਰੀ ਕਿਉਂ ਭੇਜੀਏ, ਗੱਲ ਇਹ ਵੀ ਉਹਨਾਂ ਦੀ ਠੀਕ ਹੈ।
ਜੀ।
ਮੇਰਾ ਸਵਾਲ ਇਹ ਹੈ ਕਿ ਜੇਕਰ ਉਹਨਾਂ ਨੂੰ ਇਹ ਲੱਗਦਾ ਖਤਰਾ ਕਿ ਉਹ ਬਾਰਡਰਾਂ ਤੇ ਉਹਨਾਂ ਨੇ ਤਿਆਰੀਆਂ ਕਰਨੀਆਂ ਕਰਨ, ਇਹਤਿਆਤ ਵਜੋਂ ਸਰਕਾਰ ਕਰਨਾ ਚਾਹੁੰਦੀ ਹੈ ਕਰੇ, ਪਰ ਇਹ ਗੱਲ ਕਿੱਡੀ ਮਾੜੀ ਹੈ ਕਿ ਉੱਥੇ ਇਲਾਕੇ ਦੇ ਵਿੱਚ ਇੰਟਰਨੈਟ ਬੰਦ ਕਰ ਦੇਣਾ।
ਜੀ।
ਇਹ ਗੱਲ ਕਿੱਡੀ ਮਾੜੀ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਨੋਟਿਸ ਚਿਪਕਾਉਣੇ ਤੇ ਕਹਿਣਾ ਕਿ ਜੇਕਰ ਤੁਸੀਂ ਸੜਕ ਤੇ ਗਏ ਕੋਈ ਨੁਕਸਾਨ ਹੋ ਗਿਆ, ਕਿਸੇ ਪ੍ਰਾਪਰਟੀ ਦਾ ਨੁਕਸਾਨ ਹੋ ਗਿਆ ਤੇ ਤੁਹਾਡੇ ਤੋਂ ਭਰਪਾਈ ਕਰਾਈ ਜਾਏ ਤੇ ਤੁਹਾਡੀਆਂ ਜ਼ਮੀਨਾਂ ਅਟੈਚ ਕੀਤੀਆਂ ਜਾਣਗੀਆਂ। ਇਹ ਡਰਾਉਣ ਤੇ ਧਮਕਾਉਣ ਵਾਲੀ ਗੱਲ ਹੈ। ਇੱਕ ਪਾਸੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਹਰੇਕ ਸਟੇਜ ਤੋਂ ਇਹ ਕਹਿੰਦੇ ਨੇ ਕਿ ਸੰਸਾਰ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਨੂੰ ਕਹਿੰਦੇ ਨੇ। ਹੁਣ ਇਹ ਲੋਕਤੰਤਰ ਜੇ ਵੱਡਾ ਲੋਕਤੰਤਰ ਹੈ, ਭਾਰਤ ਸੱਚੀਓ ਲੋਕਤੰਤਰ ਹੈ, ਫਿਰ ਲੋਕਤੰਤਰ ਦੀ ਇਹ ਨਿਸ਼ਾਨੀ ਥੋੜ੍ਹਾ ਹੁੰਦੀ ਹੈ ਕਿ ਲੋਕ ਆਪਦੀ ਗੱਲ ਕਹਿਣੀ ਚਾਹਣ ਸਰਕਾਰ ਨੂੰ ਤੇ ਸਰਕਾਰ ਉਹਨਾਂ ਨੂੰ ਨੇੜੇ ਬਣਾਉਣ ਦੇਵੇ।
ਜੀ। ਡੱਲੇਵਾਲ ਸਾਹਿਬ, ਲੱਗਦਾ ਕਿ ਕੇਂਦਰ ਸਰਕਾਰ ਨੇ ਕੋਈ ਸਬਕ ਨਹੀਂ ਸਿੱਖਿਆ ਹੈਗਾ?
ਔਰ ਇੱਕ ਗੱਲ,
ਕਿਉਂਕਿ ਪਹਿਲਾਂ ਵੀ ਜਦੋਂ ਗਏ ਸੀਗੇ ਸਾਲ ਤੋਂ ਵੱਧ ਸਮਾਂ ਕਿਸਾਨ ਉੱਥੇ ਬੈਠੇ ਰਹੇ, ਹਾਨੀਸਾਰ ਫਿਰ ਵੀ ਕਹਿੰਦਾ ਕੇਂਦਰ ਸਰਕਾਰ ਨੂੰ ਝੁਕਣਾ ਪਿਆ, ਪਰ ਫਿਰ ਉਸ ਚੀਜ਼ ਤੋਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੇ ਸਬਕ ਨਹੀਂ ਲਿਆ ਲੱਗਦਾ, ਤਾਂ ਫਿਰ ਉਸੇ ਤਰ੍ਹਾਂ ਦਾ ਮਾਹੌਲ ਹੀ ਸਿਰਜਿਆ ਜਾ ਰਿਹਾ।
ਸਵਾਲ ਕੀ ਹੈ, ਅਸਲ ਅਸੀਂ ਕਿਸਾਨਾਂ ਦੀ ਗੱਲ ਕਰਦੇ ਹਾਂ ਕਿ ਕਿਸਾਨੀ ਬਚਾਉਣੀ ਆ, ਹੁਣ ਕੇਂਦਰ ਸਰਕਾਰ ਦੇ ਉੱਤੇ ਦਬਾਅ ਹੈ ਕਾਰਪੋਰੇਟ ਦਾ,
ਜੀ।
ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਪ੍ਰੈਸ਼ਰ ਦੇ ਥੱਲੇ ਆ ਕੇ ਤਾਂ ਕਿਸਾਨੀ ਵੱਲ ਨੂੰ ਮਤਲਬ ਮਾੜਾ ਮੋਟਾ ਕੋਈ ਤਿਣਕਾ ਸੁੱਟਦੇ ਆ, ਉਹ ਵੀ ਪ੍ਰੈਸ਼ਰ ਦੇ ਅੰਦਰ ਆ ਕੇ, ਲੇਕਿਨ ਫਿਰ ਕਾਰਪੋਰੇਟ ਦੇ ਦਬਾਅ ਥੱਲੇ ਉਹਨਾਂ ਨੂੰ ਦੁਬਾਰਾ ਫਿਰ ਹਮਲਾ ਕਿਸਾਨੀ ਤੇ ਕਰਦੇ ਨੇ।
ਜੀ।
ਸੋ ਇਸ ਕਰਕੇ ਸਰਕਾਰ ਦਾ ਜਿਹੜਾ ਰੁਝਾਨ ਹੈ ਉਹ ਕਿਸਾਨ ਪੱਖੀ ਨਾ ਹੋ ਕੇ ਕਾਰਪੋਰੇਟ ਪੱਖੀ ਹੈ, ਜਿਹਦੇ ਕਰਕੇ ਜਿਹੜੀ ਤੁਸੀਂ ਗੱਲ ਕਰਦੇ ਹੋ ਸਰਕਾਰ ਸਬਕ ਸਿੱਖ ਕੇ ਤਾਂ ਸਰਕਾਰ ਨੂੰ ਜੇ ਵੇਖੇ ਤਾਂ ਜਦੋਂ ਅੱਜ ਚੋਣਾਂ ਦਾ ਦੌਰ ਚੱਲ ਰਿਹਾ ਹੈ, ਚੋਣਾਂ ਦੇ ਸਮੇਂ ਦੇ ਉੱਤੇ ਸਰਕਾਰ ਕਦੇ ਇਹੋ ਜਿਹੇ ਫੈਸਲੇ ਨਹੀਂ ਲੈਂਦੀ ਹੁੰਦੀ। ਤੇ ਜਿਵੇਂ ਪਿੱਛੇ ਸਰਕਾਰ ਨੇ ਕਹਿਤਾ ਕਿ ਅਸੀਂ 15 ਏਕੜ ਤੇ ਜ਼ਮੀਨ ਵਾਲਿਆਂ ਕਿਸਾਨਾਂ ਨੂੰ ਅਸੀਂ ਇਨਕਮ ਟੈਕਸ ਲਾਵਾਂਗੇ, ਅਸੀਂ ਕਣਕ ਤੋਂ ਇੰਪੋਰਟ ਡਿਊਟੀ ਘਟਾ ਕੇ ਬਾਹਰ ਤੋਂ ਅਨਾਜ ਮੰਗਾਵਾਂਗੇ, ਤਾਂ ਜੇਕਰ ਇਹਦਾ ਮਤਲਬ ਦੇਸ਼ ਦੇ ਕਿਸਾਨ ਨੂੰ ਮਾਰਨ ਵਾਲੇ ਫੈਸਲੇ ਲਏ ਜਾ ਰਹੇ ਹਨ ਨਾ ਜੀ।
ਜੀ ਡੱਲੇਵਾਲ ਸਾਹਿਬ, ਪਹਿਲਾਂ ਐਸਕੇਐਮ ਸੀਗਾ, ਬਾਅਦ ਦੇ ਵਿੱਚ ਐਸਕੇਐਮ ਗੈਰ ਰਾਜਨੀਤਿਕ ਵੀ ਬਣ ਜਾਂਦਾ, ਤਾਂ ਪਰ ਜਦੋਂ ਅੱਜ ਕਹਿੰਦਾ ਦਿੱਲੀ ਜਾਣ ਦੀ ਤਿਆਰੀ ਹੈਗੀ ਆ, ਲੱਗਦਾ ਨਹੀਂ ਕਿ ਕਿਸਾਨਾਂ ਦੀ ਪਾਵਰ ਤਾਂ ਪਹਿਲਾਂ ਹੀ ਅੱਧੀ ਹੋ ਗਈ ਆ, ਕਿਉਂਕਿ ਪਹਿਲਾਂ ਬਹੁਤ ਜਥੇਬੰਦੀਆਂ ਸੀਗਾ, ਹੁਣ ਉਹ ਜਥੇਬੰਦੀਆਂ ਦੇ ਵਿੱਚੋਂ ਅੱਧ ਰਹਿ ਗਿਆ, ਤਾਂ ਉਸ ਕਰਕੇ ਦਿੱਕਤ ਵੀ ਹੋ ਸਕਦੀ ਆ ਜਾਂ ਦਬਾਅ ਵੀ ਕੇਂਦਰ ਸਰਕਾਰ ਤੇ ਘਟ ਸਕਦਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਤਾਂ ਪਹਿਲਾਂ ਹੀ ਪਾਟ ਗਏ।
ਦੇਖੋ, ਗੱਲ ਪਤਾ ਕੀ ਹੈ ਜੀ, ਸਰਕਾਰ ਕੀ ਕਹਿੰਦੀ ਹੈ ਇਹ ਸਰਕਾਰ ਤੇ ਡਿਪੈਂਡ ਹੈ, ਸਰਕਾਰ ਦੀ ਅਸੈਸਮੈਂਟ ਕੀ ਹੁੰਦੀ ਹੈ। ਤੁਸੀਂ ਮੈਨੂੰ ਐਂ ਦੱਸੋ, ਜਦੋਂ ਆਪਾਂ ਅੱਗੇ ਦਿੱਲੀ 'ਚ ਮੋਰਚਾ ਲੜਿਆ ਹੈ, ਕਿਸਾਨ ਆਗੂਆਂ ਨੇ ਨਹੀਂ ਲੜਿਆ, ਉਹ ਜਨਤਾ ਨੇ ਲੜਿਆ, ਲੋਕਾਂ ਨੇ ਲੜਿਆ, ਇੱਕ ਗੱਲ।
ਜੀ। ਜੀ।
ਨੰਬਰ 2, ਤੁਸੀਂ ਮੈਨੂੰ ਐਂ ਸਮਝਾਇਓ ਕਿ ਸਾਨੂੰ ਲਗਾਤਾਰ ਜਦੋਂ ਤੋਂ ਅਸੀਂ ਦਿੱਲੀੋਂ ਆਏ ਹਾਂ ਉਦੋਂ ਤੋਂ ਅਸੀਂ ਯਤਨਸ਼ੀਲ ਹੈ ਕਿ ਆਹ ਸਾਡੀਆਂ ਜਿਹੜੀਆਂ ਮੰਗਾਂ ਰਹਿੰਦੀਆਂ ਨੇ ਇਹਨੂੰ ਸਰਕਾਰ ਪੂਰੀਆਂ ਕਰੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ।
ਜੀ।
ਦੇਖੋ, ਇਹ ਮੰਗਾਂ ਨਹੀਂ ਗੀਆਂ, ਇਹ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀਆਂ ਨੇ, ਉਹ ਮੰਨੀਆਂ ਜਾ ਚੁੱਕੀਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਾਉਣਾ ਹੈ।
ਜੀ। ਜੀ।
ਉਹਨੂੰ ਲਾਗੂ ਕਮਿਟਮੈਂਟ ਨੂੰ ਤਾਂ ਉਹੀ ਸਰਕਾਰ ਲਾਗੂ ਕਰੂਗੀ ਨਾ ਜੀ ਜਿਹਨੇ ਕਮਿਟਮੈਂਟ ਕੀਤੀ ਹੈ।
ਜੀ।
ਦੂਜੀ ਸਰਕਾਰ ਤਾਂ ਇਹਨੂੰ ਤਾਂ ਬੜਾ ਸੌਖਾ, ਅਗਲਾ ਕਹਿੰਦਾ ਜੀ ਅਸੀਂ ਤੁਹਾਡੇ ਨਾਲ ਸਾਡੀ ਤਾਂ ਕੋਈ ਕਮਿਟਮੈਂਟ ਨਹੀਂ। ਅਫਸਰ ਬਦਲ ਜੇ ਤਾਂ ਪਿਛਲੇ ਅਫਸਰ ਵਾਲੀ ਗੱਲ ਨੂੰ ਨਵਾਂ ਅਫਸਰ ਬਦਲ ਦਿੰਦਾ, ਅਗਲਾ ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ ਕੀ ਹੈ, ਨਵੇਂ ਸਿਰੇ ਗੱਲ ਸ਼ੁਰੂ ਕਰੋ, ਦੱਸੋ ਕੀ ਹੈ।
ਜੀ।
ਸੋ ਇਸ ਕਰਕੇ ਇਹ ਕਮਿਟਮੈਂਟ ਹੋਈਆਂ ਨੇ ਸਾਡੇ ਨਾਲ, ਉਹਦੇ ਲਈ ਅਸੀਂ ਲੜਨਾ ਸ਼ੁਰੂ ਕਰ ਰਹੇ ਹਾਂ।
ਜੀ। ਜੀ।
ਹੁਣ 2 ਸਾਲ ਹੋ ਗਏ ਸਾਨੂੰ, 2 ਸਾਲ ਤੇ 2 ਮਹੀਨੇ, 2 ਮਹੀਨੇ ਤੋਂ ਉੱਪਰ ਟੱਪ ਗਿਆ ਸਮਾਂ।
ਜੀ।
ਸਰਕਾਰ ਨੇ ਸਾਡੇ ਨਾਲ ਵਾਅਦਾ ਕਰਿਆ ਕਿ ਭਾਈ ਤੁਹਾਨੂੰ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਵੀ ਦੇਵਾਂਗੇ, ਅਸੀਂ ਲਖੀਮਪੁਰ ਵਾਲਿਆਂ ਨੂੰ ਇਨਸਾਫ ਵੀ ਦੇਵਾਂਗੇ, ਅਸੀਂ ਤੁਹਾਡੇ ਕੇਸ ਮੁਕੱਦਮੇ ਵੀ ਵਾਪਸ ਲਵਾਂਗੇ, ਹੈਨਾ। ਇਹ ਸਾਰੀਆਂ ਗੱਲਾਂ ਮੰਨੇ ਨੇ, ਤੇ ਜਿਹੜੀਆਂ ਗੱਲਾਂ ਮੰਨੇ ਨੇ ਫਿਰ ਉਹਨਾਂ ਨੂੰ ਸਰਕਾਰ ਨੂੰ ਅੱਜ ਉਹਨੂੰ ਯਾਦ ਕਰਵਾਉਣਾ ਜਿਹੜੀ ਸਰਕਾਰ ਦੇ ਹੁੰਦਿਆਂ ਹੁੰਦਿਆਂ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ ਸਾਰਿਆਂ ਦੀ।
ਜੀ। ਜੀ।
ਜਿਹੜੇ ਤਾਂ ਚਾਹੁੰਦੇ ਨੇ ਕਿ ਇਹ ਹੋਣਾ ਚਾਹੀਦਾ ਹੈ, ਲਖੀਮਪੁਰ ਵਾਲਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜਿਹੜੇ ਚਾਹੁੰਦੇ ਨੇ ਕਿ ਲੋਕਾਂ ਦੇ ਉੱਤੇ ਪਏ ਮੁਕੱਦਮੇ ਵਾਪਸ ਹੋਣੇ ਚਾਹੀਦੇ ਆ, ਉਹਨਾਂ ਉਹ ਤਾਂ ਮੈਦਾਨ 'ਚ ਆਉਣਗੇ ਉਹ ਲੋਕ।
ਜੀ ਡੱਲੇਵਾਲ ਸਾਹਿਬ, ਮੇਰਾ ਅਖੀਰਲਾ ਸਵਾਲ ਆ, ਕਿੱਦਾਂ ਕੀ ਤੁਹਾਡੀ ਐਸਕੇਐਮ ਜਿਹੜਾ ਰਾਜਨੀਤਿਕ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਉਹਨਾਂ ਦੇ ਨਾਲ ਗੱਲਬਾਤ ਹੋਈ ਆ? ਕਿਉਂਕਿ ਜੇਕਰ ਤੁਸੀਂ ਇਹ ਚੀਜ਼ਾਂ ਗਿਣਾ ਰਹੇ ਹੋ ਕਿ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ ਉਹ ਲਾਗੂ ਨਹੀਂ ਹੋਊਗਾ, ਇਸ ਕਰਕੇ ਅਸੀਂ ਧਰਨਾ ਜਿਹੜਾ ਉਹ ਫੇਰ ਕਿੱਦਾਂ ਦਿੱਲੀ ਵੱਲ ਕੂਚ ਕਰ ਰਹੇ ਆ, ਫਿਰ ਬਾਕੀ ਜਥੇਬੰਦੀਆਂ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ? ਜੇਕਰ ਗੱਲਬਾਤ ਹੋਈ ਤਾਂ ਉਹਨਾਂ ਦਾ ਕੀ ਰਿਸਪੌਂਸ ਸੀ?
ਦੇਖੋ, ਇੱਕ ਅਸੀਂ ਜਿਹੜੇ ਗੈਰ ਰਾਜਨੀਤਿਕ ਰਹਿ ਕੇ ਮੋਰਚੇ ਨੂੰ ਚਲਾਉਣ ਦੀ ਕੋਸ਼ਿਸ਼, ਜਿਹੜਾ ਸਿਧਾਂਤ ਸਾਡਾ ਮੁੱਢ ਸੀਗਾ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਰਾਜਨੀਤਿਕ ਬੰਦਿਆਂ ਨੂੰ ਕਿਸੇ ਨੂੰ ਮਤਲਬ ਸਟੇਜ ਤੇ ਪਹਿਲਾਂ ਵੀ ਨਹੀਂ ਨੇੜੇ ਆਉਣ ਦਿੱਤਾ, ਤੇ ਉਹ ਸਿਧਾਂਤ ਸਾਡਾ ਅੱਜ ਵੀ ਕਾਇਮ ਹੈ।
ਜੀ।
ਔਰ ਉਸ ਚੌਕਟੇ ਦੇ ਵਿੱਚ ਉਹਨਾਂ ਸਿਧਾਂਤਾਂ ਦੇ ਉੱਤੇ ਚੱਲਣ ਵਾਲੀਆਂ ਸਾਰੀਆਂ ਜਥੇਬੰਦੀਆਂ ਦੇ ਨਾਲ ਅਸੀਂ ਕਮੇਟੀਆਂ ਬਣਾ ਚੁੱਕੇ ਹਾਂ, ਉਹਨਾਂ ਦੀ ਲਗਾਤਾਰ ਗੱਲਬਾਤ ਚੱਲ ਰਹੀ ਹੈ। ਮਿਸਾਲ ਦੇ ਤੌਰ ਤੇ ਪਰਸੋਂ ਮੇਰੇ ਕੋਲੇ ਯੂਪੀ ਤੋਂ 10 ਜਥੇਬੰਦੀਆਂ ਆਈਆਂ ਨੇ ਚੱਲ ਕੇ ਗੁਰਦਾਸਪੁਰ। ਸਾਡਾ ਸੱਦਾ ਹੈ ਨਾ ਉਹਨਾਂ ਨੂੰ ਕਿ ਆਓ ਭਾਈ, ਜਿਨ੍ਹਾਂ ਨੇ ਸਾਡੇ ਸਿਧਾਂਤ ਨੂੰ ਮੰਨਿਆ ਕਿ ਅਸੀਂ ਭਾਈ ਤੁਹਾਡੇ ਸਿਧਾਂਤ ਦੇ ਨਾਲ ਚੱਲਣ ਲਈ ਤਿਆਰ ਹਾਂ।
ਜੀ।
ਇੱਕ ਗੁਰਦਾਸਪੁਰ ਇਲਾਕੇ ਦੇ ਵਿੱਚ ਛੋਟੀ ਜਥੇਬੰਦੀ ਹੋਵੇ, ਵੱਡੀ ਜਥੇਬੰਦੀ ਹੋਵੇ, ਇਹ ਨਹੀਂ ਹੁੰਦਾ, ਲੇਕਿਨ ਹੈ ਉਹ ਵੀ ਮਤਲਬ 500-700 ਹਜ਼ਾਰ ਬੰਦਾ ਕੱਢਣ ਦੀ ਕਪੈਸਿਟੀ ਰੱਖਦੇ ਨੇ।
ਜੀ।
ਉਹਨਾਂ ਨੇ ਮੈਨੂੰ ਬਾਕਾਇਦਾ ਸੱਦਿਆ ਕਿ ਅਸੀਂ ਤੁਹਾਡਾ ਸਾਥ ਦੇਣ ਲਈ ਤਿਆਰ ਆ, ਸਾਨੂੰ ਆ ਕੇ ਮਤਲਬ ਨਾਲ ਰਲਾਓ। ਹੁਣ ਇਹਦਾ ਮਤਲਬ ਅਸੀਂ ਜੇਕਰ ਸਾਡੇ ਨਾਲ ਰਲ ਰਹੇ ਨੇ ਅਦਰ ਸਟੇਟਾਂ ਤੋਂ, ਪੰਜਾਬ ਤੋਂ ਜਥੇਬੰਦੀਆਂ ਰਲ ਰਹੀਆਂ ਨੇ, ਤਾਂ ਸਾਡੀ ਐਫਰਟ ਤਾਂ ਹੈਗੀ ਹੈ ਨਾ ਕਿ ਅਸੀਂ ਸਮੁੱਚੇ ਪੰਜਾਬ ਨੂੰ ਇਕੱਠਾ ਕਰਕੇ ਚੱਲਣ ਦੀ ਯਤਨ ਕਰ ਰਹੇ ਹਾਂ।
ਜੀ ਜੀ ਪਰ ਤੁਹਾਡਾ ਜਿਹੜਾ ਐਫਰਟ ਤੁਸੀਂ ਦੱਸ ਰਹੇ ਹੋ ਕਿ ਜਿਹੜਾ ਐਸਕੇਐਮ ਸੀਗਾ,
ਉਹ ਇਹ ਸਾਡੀ ਉਹ ਕਮੇਟੀ ਦੀ ਬਦੌਲਤ ਹੀ ਹੈ ਜਿਹੜੀ ਕਮੇਟੀ ਸੰਪਰਕ ਕਰ ਰਹੀ ਹੈ।
ਜਿਹੜੀਆਂ ਜਥੇਬੰਦੀਆਂ ਨੇ ਇਲੈਕਸ਼ਨ ਲੜੇ, ਉਹਨਾਂ ਤੱਕ ਵੀ ਤੁਸੀਂ ਐਫਰਟ ਕੀਤਾ ਕਿ ਉਹ ਤੁਹਾਡੇ ਨਾਲ ਚੱਲ ਰਹੀਆਂ ਨੇ, ਕਿ ਉਹਨਾਂ ਦੇ ਨਾਲ ਗੱਲਬਾਤ ਹੋਈ? ਤੇ ਇਸ ਦੇ ਨਾਲ ਜੁੜਦਾ ਹੋਇਆ ਮੇਰਾ ਇੱਕ ਹੋਰ ਸਵਾਲ ਆ ਕਿ ਜੇਕਰ ਉਹ ਕੱਲ੍ਹ ਨੂੰ ਕਿਸਾਨ ਜਥੇਬੰਦੀਆਂ ਆਉਂਦੀਆਂ ਨੇ ਰਾਜਨੀਤਿਕ, ਤਾਂ ਉਹਨਾਂ ਨੂੰ ਲੈ ਕੇ ਤੁਹਾਡਾ ਕੀ ਰਿਸਪੌਂਸ ਹੋਊਗਾ? ਕਿ ਉਹ ਫਿਰ ਸਟੇਜ ਤੇ ਚੜ੍ਹ ਸਕਣਗੀਆਂ?
ਤੇ ਉਹਦੇ ਬਾਰੇ ਕਮੇਟੀ ਬਣੀ ਆ, ਕਮੇਟੀ ਫੈਸਲਾ ਕਰੂਗੀ। ਅਸੀਂ ਮਤਲਬ ਮੈਂ ਇੱਥੋਂ ਇਕੱਲਾ ਬੈਠਾ ਇੰਨਾ ਫੈਸਲਾ ਕਰ ਸਕਦਾ, ਇਸ ਬਹੁਤ ਵੱਡਾ ਹੈ ਜੀ।
ਜੀ ਜੀ। ਤਾਂ ਬਹੁਤ ਬਹੁਤ ਧੰਨਵਾਦ ਡੱਲੇਵਾਲ ਸਾਹਿਬ। ਤਾਂ ਇਹ ਸਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਕੇਂਦਰ ਸਰਕਾਰ ਦੇ ਵੱਲੋਂ ਸੱਦਾ ਆਇਆ ਤਾਂ 12 ਫਰਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ।